ਨਵੇਂ ਨਵੇਂ ਇੰਚਾਰਜ ਸਾਹਿਬਾਨ ਬਣਾਏ ਸੀਗੇ ਭੂਪੇਸ਼ ਬਘੇਲ ਜੀ ਕਾਂਗਰਸ ਵਾਲੇ, ਤੇ ਉਹਨਾਂ ਦੇ ਮਗਰ ਕਹਿੰਦੇ ਵੀ ਈਡੀ ਵਾਲੇ ਪੈ ਗਏ, ਹੁਣ ਰੇਡਾਂ ਮਾਰ ਰਹੇ ਉਹਨਾਂ ਤੇ, ਕਈ ਟਿਕਾਣਿਆਂ ਤੇ ਰੇਡਾਂ ਮਾਰੀਆਂ।
ਹੂੰ ਨਹੀਂ, ਦੇਖੋ, ਬਘੇਲ ਸਾਹਿਬ ਮੁੱਖ ਮੰਤਰੀ ਰਹੇ ਆ ਨਾ ਛੱਤੀਸਗੜ੍ਹ ਦੇ।
ਹੂੰ ਜੀ ਜੀ।
ਛੱਤੀਸਗੜ੍ਹ ਦੇ ਮੁੱਖ ਮੰਤਰੀ ਰਹਿਣ ਤੋਂ ਇਲਾਵਾ ਉਹ ਵਿਵਾਦਾਂ 'ਚ ਵੀ ਰਹੇ ਨੇ, ਮੁਕੱਦਮੇਬਾਜ਼ੀ 'ਚ ਉਲਝੇ ਨੇ ਉਹ।
ਹੂੰ ਜੀ।
ਤਾਂ ਹੁਣ ਦੇਖੋ, ਉਹਨਾਂ ਦੇ ਘਰ ਰੇਡ ਮਾਰੀ ਹੈ ਈਡੀ ਨੇ।
ਹੂੰ
ਜਦੋਂ ਕੋਈ ਬੰਦਾ ਸਾਬਕਾ ਸੀਐਮ ਹੈ, ਉਦੋਂ ਕਈ ਵਾਰ ਸਰਕਾਰਾਂ ਬਹੁਤਾ ਉਹਦਾ ਪਿੱਛਾ ਨਹੀਂ ਕਰਦੀਆਂ, ਪਰ ਕਿਉਂਕਿ ਉਹ ਪੰਜਾਬ ਦੇ ਇੰਚਾਰਜ ਬਣ ਗਏ, ਹੁਣ ਕਹਾਣੀ ਜੁੜ ਗਈ ਇੱਧਰੋਂ ਇੱਧਰੋਂ ਆਪਣੇ ਪ੍ਰਗਟ ਸਿੰਘ, ਰਾਜਾ ਵੜਿੰਗ, ਉਹਨਾਂ ਨੇ ਚੱਕਤਾ ਕੰਮ ਕਿ ਬਈ ਤੁਸੀਂ ਤੇ ਸਾਡਾ ਇੰਚਾਰਜ ਜਿਹੜਾ ਉਹ ਇਸ ਕਰਕੇ ਨੱਪਣ ਨੂੰ ਫਿਰਦੇ ਹੋ, ਦੱਬਣ ਨੂੰ ਫਿਰਦੇ ਹੋ, ਦੱਬਦਾ ਕਿੱਥੇ ਹੈ ਨਾ।
ਹੂੰ ਜੀ। ਹੂੰ ਹੂੰ
ਤਾਂ ਉਹ ਕਹਿੰਦੇ ਵੀ ਕਿਉਂਕਿ ਤੁਸੀਂ ਪੰਜਾਬ 'ਚ ਕਾਂਗਰਸ ਨੂੰ ਰੋਕਣਾ ਚਾਹੁੰਦੇ ਹੋ।
ਹੂੰ
ਕੁਝ ਕੁ ਰਾਜ ਹੈ ਨਾ ਜਿੱਥੇ ਕਾਂਗਰਸ ਸੁਪਨਾ ਦੇਖਦੀ ਹੈ ਕਿ ਅਸੀਂ ਆ ਸਕਦੇ ਹਾਂ, ਬਹੁਤੇ ਰਾਜਾਂ ਦੇ ਵਿੱਚੋਂ ਤੇ ਬਾਹਰ ਹੀ ਹੋ ਗਏ ਨੇ ਤਕਰੀਬਨ ਤਕਰੀਬਨ।
ਜੀ।
ਗੱਲ ਇਹ ਹੈ ਕਿ ਇੱਧਰ ਜੁੜ ਗਿਆ ਮਾਮਲਾ ਕਿਉਂਕਿ ਉਹ ਹਾਲ ਦੇ ਦਿਨਾਂ ਦੇ ਵਿੱਚ ਇੰਚਾਰਜ ਬਣਿਆ।
ਹੂੰ ਹੂੰ
ਤੇ ਪੰਜਾਬ ਦੀ ਪੋਲਿਟਿਕਸ ਪਤਾ ਨਹੀਂ ਕੀ ਹੋ ਗਿਆ, ਕਿਹੋ ਜਿਹੀ ਵਾਹ ਵਗੀ ਆ ਪੰਜਾਬ ਦੀ ਪੋਲਿਟਿਕਸ। ਜੇ ਤੁਸੀਂ ਦੇਖੋਗੇ, ਜਿਹੜੀ ਕੇਂਦਰੀ ਗੱਲਬਾਤ ਹੁੰਦੀ ਆ ਨਾ, ਉੱਤੇ ਮੀਡੀਆ ਜਿਹੜਾ ਕੌਮੀ ਪੱਧਰ ਦਾ ਮੀਡੀਆ, ਉਹਨਾਂ ਦੇ ਜਿਹੜੇ ਕਹਿ ਲਓ ਕਿ ਆਜ਼ਾਦ ਮੀਡੀਆ ਵਾਲੇ ਵਿਸ਼ਲੇਸ਼ਕ ਆ, ਉਹ ਵੀ ਇੱਥੇ ਨਿਗਾਹ ਰੱਖੀ ਬੈਠੇ ਆ ਪੂਰੀ।
ਹੂੰ ਜੀ। ਹੂੰ <laughs> ਉਹ ਪਤਾ ਨਹੀਂ ਕਿਉਂ ਇੰਨਾ ਇੰਟਰਸਟ ਲੈਂਦੇ ਇੱਧਰੋਂ।
ਇਹ ਪਤਾ ਨਹੀਂ ਕੀ ਆ ਭਾਰਤੀ ਜਨਤਾ ਪਾਰਟੀ ਵਾਲੇ। ਹੁਣ ਤੁਸੀਂ ਦੇਖੋ ਨਾ, ਚੀਜ਼ਾਂ ਨੂੰ ਸਮਝੀਦਾ ਹੁੰਦਾ ਕਿ ਅਰਵਿੰਦ ਕੇਜਰੀਵਾਲ ਆਏ ਤੇ ਨਾਲ ਹੀ ਮਨਜਿੰਦਰ ਸਿੰਘ ਸਿਰਸਾ ਉਹਨਾਂ ਨੇ ਭੇਜਤਾ ਪਿੱਛੇ ਪਿੱਛੇ।
ਹੂੰ ਜੀ।
ਫਿਰ ਸਿਰਸਾ ਸਾਹਿਬ ਆਏ ਇੱਥੇ, ਉਹਨਾਂ ਨੇ ਚੰਗੀ ਚੰਡ ਵੀ ਕੀਤੀ ਸ਼ਬਦਾਂ ਰਾਹੀਂ।
ਉਹ ਅੱਜ ਕੱਲ੍ਹ ਪਿੱਛੇ ਪਿੱਛੇ ਬੜਾ ਚੱਲਦਾ ਨਾ ਕੰਮ। ਹੂੰ ਜੀ।
ਫਿਰ ਜੇ ਤੁਸੀਂ ਦੇਖੋਗੇ ਤਾਂ ਜਿਹੜੇ ਗੁਲਾਬ ਚੰਦ ਕਟਾਰੀਆ ਜੀ ਆ, ਉਹ ਲੁਧਿਆਣੇ 'ਚ ਪਹੁੰਚ ਗਏ ਨਾਲ ਦੀ ਨਾਲ ਹੀ ਜ਼ਿਮਨੀ ਚੋਣ ਦਾ ਐਲਾਨ ਹੋਣ ਤੋਂ ਬਾਅਦ।
ਹੂੰ ਜੀ ਜੀ। ਹੂੰ
ਤਾਂ ਇਹ ਚੀਜ਼ਾਂ ਨੂੰ ਆਪਾਂ ਦਰਕਨਾਰ ਨਹੀਂ ਕਰ ਸਕਦੇ।
ਬਿਲਕੁਲ ਬਿਲਕੁਲ।
ਠੀਕ ਆ, ਕਾਂਗਰਸ ਆਪਣੀਆਂ ਦਲੀਲਾਂ ਦੇ ਰਹੀ ਆ, ਉਹ ਕਹਿ ਰਿਹਾ ਬਈ ਜੇ ਤੁਸੀਂ ਸੱਚੇ ਜੇ ਤੇ ਸੱਚੇ ਨੂੰ ਡਰ ਕਾਹਦਾ ਬਈ?
ਹੂੰ
ਉਹ ਕਹਿੰਦਾ ਨਹੀਂ ਨਹੀਂ, ਈਡੀ ਊਡੀ ਤੋਂ ਡਰ ਤਾਂ ਲੱਗਦਾ ਹੀ ਹੈ, ਤੁਹਾਡੀਆਂ ਏਜੰਸੀਆਂ ਤੋਂ ਭਰਾਵਾ ਡਰ ਤੇ ਦੁਬਾਰਾ ਸੌਰੀ ਡਰ ਤੇ ਜਿਹੜਾ ਹੈ ਨਾ ਉਹ ਲੱਗਦਾ ਹੀ ਹੈ, ਜ਼ਿਆਦਾ ਲੱਗਦਾ ਹੀ ਹੈ।
ਲੱਗਦਾ ਹੀ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਈ ਉਹ Bhupesh Baghel ਜੀ ਦੀ ਜਿਹੜੀ ਇਹ ਰੇਡ ਵਾਲੀ ਕਹਾਣੀ ਆ, ਉਹ ਪੰਜਾਬ ਤੱਕ ਚਰਚਾ ਦਾ ਵਿਸ਼ਾ ਇਸ ਕਰਕੇ ਬਣ ਗਈ ਕਿਉਂਕਿ ਭਾਜਪਾ ਕਾਂਗਰਸ ਨੂੰ ਰੋਕਣਾ ਚਾਹੁੰਦੀ ਆ, ਅਜਿਹਾ ਉਹ ਦੋਸ਼ ਲਾ ਰਹੇ ਨੇ, ਤੇ ਇਸ ਕਰਕੇ ਉਹ ਜ਼ਿਆਦਾ ਹੀ ਮਾਮਲਾ ਜਿਹੜਾ ਚਰਚਾ 'ਚ ਆ ਗਿਆ ਜੀ।
ਜੀ। ਹੂੰ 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 ਜੀ। ਹੂੰ ਬਿਲਕੁਲ ਬਿਲਕੁਲ ਮਿੰਟੂ ਜੀ। ਆਹ ਕੁਲੀਆ ਸਾਹਿਬ ਕਹਿ ਰਹੇ, ਕਹਿੰਦੇ ਅਗਲੇ ਸਾਲ ਜਨਵਰੀ ਤੋਂ ਦੇਖਿਓ, ਕਹਿੰਦੇ ਤੁਸੀਂ ਪੰਜਾਬ ਦੇ ਵਿੱਚ ਕਿਵੇਂ ਰੇਡਾਂ ਵੱਜਦੀਆਂ, ਕਹਿੰਦੇ ਭਾਜਪਾ 'ਚ ਕਿਵੇਂ ਸ਼ਾਮਲ ਹੁੰਦੇ ਆ ਕਹਿੰਦੇ ਕਾਂਗਰਸੀ। ਹਾਂ, ਇਹ ਤਾਂ ਤੁਸੀਂ ਵੀ ਕਿਹਾ ਸੀਗਾ ਕਿ ਜਿਵੇਂ ਜਿਵੇਂ ਵੋਟਾਂ ਨੇੜੇ ਆਉਣਗੀਆਂ, ਸਤਾਈ ਨੇੜੇ ਆਉਂਦਾ ਜਾਊਗਾ ਤੇ ਬੜਾ ਕੁਝ ਵੇਖਣ ਨੂੰ ਮਿਲੂਗਾ, ਇੰਟਰਸਟਿੰਗ ਬੜਾ ਕੁਝ ਜੀ। ਮਿੱਤਰ ਪੰਜਾਬ ਬੋਏ ਜੀ ਕਹਿ ਰਹੇ ਕਿ ਨਵੀਂ ਹੱਦਬੰਦੀ ਨਾਲ ਪੰਜਾਬ ਵਿਧਾਨ ਸਭਾ ਦੀਆਂ ਸੀਟਾਂ ਵੀ ਵਧਣਗੀਆਂ ਕਹਿੰਦੇ।
ਨਹੀਂ, ਅਸੀਂ ਨਹੀਂ, ਵਿਧਾਨ ਸਭਾ ਤੇ ਤਾਂ ਪਤਾ ਨਹੀਂ ਕਿੰਨਾ ਕੁ ਅਸਰ ਪਊਗਾ ਇਹਦੇ ਤੇ।
ਜੀ।
ਅਸੀਂ ਇੱਕ ਬਕਾਇਦਾ ਸ਼ਨੀਵਾਰ ਲਾਈਵ ਦੇ ਵਿੱਚ ਇੱਕ ਸੈਗਮੈਂਟ ਕਰ ਚੁੱਕੇ ਹਾਂ ਜੀ, ਤੁਸੀਂ ਉਹ ਸੁਣ ਲੈਣਾ ਜਾਂ ਸਾਡੀ ਟੀਮ ਇੱਥੇ ਪਾ ਦੇਵੇਗੀ ਜੀ।
ਹੂੰ
ਜੋ ਲੋਕ ਸਭਾ 'ਚ ਜੋ ਆਸਪੈਕਟ ਹੈਗੇ ਨੇ ਵੱਖ-ਵੱਖ, ਉਹ ਅਸੀਂ ਉੱਥੇ ਕਵਰ ਕੀਤੇ ਆ।
ਹੂੰ
ਵਿਧਾਨ ਸਭਾ ਤੇ ਕੀ ਅਸਰ ਪਊਗਾ ਉਹਦਾ ਇਹ ਹੈ ਕਿ ਕੇਂਦਰੀ ਰਾਜਨੀਤੀ 'ਚ ਤੇ ਨਹੀਂ ਕੋਈ ਫਰਕ ਪੈਣਾ, ਉਹ ਤਾਂ ਵੱਧ ਤੋਂ ਵੱਧ ਕੀ ਹੈ, ਰਾਜ ਸਭਾ ਦੀਆਂ ਜਿਹੜੀਆਂ ਸੀਟਾਂ ਉਹਨਾਂ ਤੇ ਫਰਕ ਪਊਗਾ, ਪਰ ਉਹ ਆਪਣੀਆਂ ਹੈ ਹੀ ਥੋੜ੍ਹੀਆਂ ਜਿਹੀਆਂ ਨੇ।
ਜੀ। ਹੂੰ ਹੂੰ
ਤਾਂ ਮਤਲਬ ਕਿ ਇੰਨਾ ਜ਼ਿਆਦਾ ਕੁਝ ਮੇਰੇ ਖਿਆਲ ਦੇ ਨਾਲ ਵਿਧਾਨ ਸਭਾ ਦਾ ਤਾਂ ਇਹ ਵੀ ਦੇਖਣਾ ਹੋਏਗਾ ਕਿ ਵਿਧਾਨ ਸਭਾ ਸ਼ਾਇਦ ਹੈਗੀ ਹੈ ਕਿ ਨਹੀਂ ਹੈਗੀ, ਇਹ ਵੀ ਦੇਖਣਾ ਪਊਗਾ। ਲੋਕ ਸਭਾ ਡੀਲਿਮਿਟੇਸ਼ਨ ਦਾ ਜ਼ਿਆਦਾ ਰੌਲਾ ਹੈ ਇਸ ਵੇਲੇ ਜੀ।
ਹੂੰ ਜੀ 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 ਖੈਰ ਪਤਾ ਲੱਗ ਜਾਣਾ, ਬਾਕੀ ਖੈਰ ਪ੍ਰੋਗਰਾਮ ਦੇਖ ਲਾਂਗੇ ਅਸੀਂ ਵੀ ਦੁਬਾਰਾ ਤੋਂ। ਜਗਤਾਰ ਸਰਾਂ ਜੀ ਕਹਿ ਰਹੇ ਕਿ ਇਕੱਲੀ ਭਾਜਪਾ ਨਹੀਂ ਹੈ, ਕਹਿੰਦੇ ਈਡੀ ਵੀ ਨਾਲ ਹੀ ਹੈ, ਤੇ ਉਹ ਤੇ ਭਾਈ ਰਲਿਆ ਮਿਲਿਆ ਕੰਮ ਹੈ ਉਹਨਾਂ ਦਾ, ਉਹ ਰਲ ਕੇ ਹੀ ਸਾਰਾ ਕੰਮ ਚੱਲਦਾ ਹੈ।
ਹਾਂਜੀ,
ਖੈਰ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਸ਼ੇਅਰ ਕਰ ਦਿਓ ਜੀ, ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਅੱਗੇ ਨੂੰ ਤੋਰ ਦਿਓ।
ਨਹੀਂ, ਇੱਕ ਸੱਜਣ ਕਹਿ ਰਹੇ ਆ ਕਿ ਇੱਕ ਸੌ ਪੰਜਾਹ ਸੀਟਾਂ ਹੋ ਸਕਦੀਆਂ ਵਿਧਾਨ ਸਭਾ ਦੀਆਂ, ਤਾਂ ਫਿਰ ਜ਼ਿਆਦਾ ਕੋਈ ਫਰਕ ਤਾਂ ਪਿਆ ਹੀ ਨਾ, ਇੱਕ ਸੌ ਸਤਾਰਾਂ ਤੇ ਹੈਗੇ।
ਤੇ ਮੈਂ ਜੀ ਹੂੰ
ਜੇ ਚਲੋ ਵਿਧਾਨ ਸਭਾ ਦੀ ਵੀ ਨਾਲ ਹੋਊਗੀ ਹੱਦਬੰਦੀ ਨਵੇਂ ਸਿਰੇ ਤੋਂ, ਤਾਂ ਫਿਰ ਉਹ ਤੇ ਇੱਕ ਸੌ ਸਤਾਰਾਂ ਹੈਗੀਆਂ ਹੀ ਆ, ਤੇਤੀ ਵਧੀਆਂ।
ਹੂੰ ਜੀ ਜੀ ਹੂੰ
ਤਾਂ ਕਈ ਸਟੇਟਾਂ ਤਾਂ ਫਿਰ ਯੂਪੀ ਯੂਪੀ ਦੀਆਂ ਕਿੱਥੋਂ ਤੱਕ ਜਾਣਗੀਆਂ ਜੀ, ਜਿਹੜੀਆਂ ਲੋਕ ਸਭਾ ਦੀਆਂ ਉਹਨਾਂ ਦੀ ਅੱਸੀ ਤੋਂ ਇੱਕ ਸੌ ਤਰਤਾਲੀ ਹੋ ਰਹੀਆਂ ਨੇ
ਬਿਲਕੁਲ, ਉਹਨਾਂ ਦੀਆਂ ਤੇ ਬਹੁਤ ਵੱਧ ਸਕਦੀਆਂ ਜੀ, ਬੜਾ ਕੁਝ ਫਿਰ ਫਿਰ ਵੀ ਫਿਰ ਬਦਲ ਹੋਣਾ ਇਹਦੇ ਵਿੱਚ।
ਹਾਂਜੀ।
ਖੈਰ ਮਿੰਟੂ ਜੀ, ਅੱਜ ਤੇ ਸੈਗਮੈਂਟ ਹੋ ਗਏ, ਪਹਿਲਾਂ ਕ੍ਰਿਕਟ ਵਾਲਾ ਹੋ ਗਿਆ, ਫਿਰ ਕਲਾਕਾਰਾਂ ਵਾਲਾ ਹੋ ਗਿਆ, ਵਿੱਚ ਰਾਜਨੀਤੀ ਵਾਲਾ ਹੋ ਗਿਆ। ਹੁਣ ਆਪਾਂ ਇਹਨਾਂ ਇਹਨਾਂ ਤਿੰਨੇ ਸੈਗਮੈਂਟਸ ਤੋਂ ਥੋੜ੍ਹਾ ਜਿਹਾ ਬਾਹਰ ਆ ਕੇ ਇੱਕ ਹੋਰ ਸੈਗਮੈਂਟ ਵਾਲੇ ਪਾਸੇ ਚੱਲੀਏ। ਉਹ ਆਪਣੇ ਸਮਾਜ ਵਾਲਾ ਜਿਹੜਾ ਸੈਗਮੈਂਟ ਆ, ਬੜਾ ਜ਼ਰੂਰੀ ਹੈ।